ਅੱਗੇ ਹੈ ਜੀ ਗੁਰਪ੍ਰਸਾਦ, ਜਿਸ ਨੂੰ ਆਪਾਂ ਗੁਰਪ੍ਰਸਾਦੇ ਵੀ ਪੜ੍ਹ ਸਕਦੇ ਹਾਂ, ਕਿਉਂਕਿ ਜੋ ਸਿਹਾਰੀ ਆਉਂਦੀ ਹੈ ਜੀ ਉਸ ਦਾ ਕਦੇ-ਕਦੇ ਜੋ ਪ੍ਰੋਨਾਊਂਸੀਏਸ਼ਨ ਹੈ ਉਹ ਇੱਕ ਲਾਮ ਦੇ ਤਰ੍ਹਾਂ ਵੀ ਵਰਤਿਆ ਜਾਂਦਾ ਹੈ ਜੀ। ਇਸ ਲਈ ਗੁਰਪ੍ਰਸਾਦ ਨੂੰ ਗੁਰਪ੍ਰਸਾਦੇ ਪੜ੍ਹਨਾ ਵੀ ਕੋਈ ਗਲਤ ਨਹੀਂ ਹੋਵੇਗਾ ਜੀ। ਬੜਾ ਵਧੀਆ ਲੱਗਦਾ ਹੈ ਜਦੋਂ ਆਪਾਂ ਜਪੁ ਜੀ ਸਾਹਿਬ ਜਾਂ ਮੂਲ ਮੰਤਰ ਸਾਹਿਬ ਦੇ ਪਾਠ ਕਰਦੇ ਹਾਂ ਜੀ, ਗੁਰਪ੍ਰਸਾਦੇ ਬੜਾ ਪਿਆਰ ਨਾਲ ਆ ਜਾਂਦਾ ਹੈ ਜੀ, ਢੁਕਦਾ ਹੈ, ਸੋਹਣਾ ਢੁਕਦਾ ਹੈ ਜੀ। ਅਤੇ ਆਓ ਆਪਾਂ ਇਸ ਦੇ ਅਰਥ ਸਮਝਦੇ ਹਾਂ ਜੀ। ਗੁਰੂ ਦਾ ਅਰਥ ਹੈ ਜੀ ਪ੍ਰਭੂ ਪਰਮਾਤਮਾ, ਜਿਹੜੀ ਮੁੱਕਦੀ ਗੱਲ ਹੈ ਗੁਰ ਸ਼ਬਦ ਹੈ, ਜੋ ਜਪੁ ਜੀ ਸਾਹਿਬ ਵਿੱਚ ਵੀ ਗੁਰ ਗੁਰ ਈਸਰ, ਗੁਰ ਗੋਰਖ ਜਾਂ ਸੁਖਮਨੀ ਸਾਹਿਬ ਵਿੱਚ ਵੀ ਜਦੋਂ ਗੁਰ ਸ਼ਬਦ ਆਉਂਦਾ ਹੈ ਜੀ, ਗੁਰ ਜੈਸਾ ਨਾਹੀ ਕੋ ਦੇਵ ਵੀ ਸ਼ਬਦ ਆਉਂਦਾ ਇੱਕ, ਅਤੇ ਸਿੱਧੇ ਸਿੱਧੇ ਅਰਥ ਹੈ ਜੀ ਪ੍ਰਭੂ ਪਰਮਾਤਮਾ। ਇੱਥੇ ਕੋਈ ਗੁਰੂ ਨਾਲ ਨਹੀਂ ਹੈ ਜੋ ਅੱਜ ਕੱਲ੍ਹ ਬਣੇ ਬੈਠੇ ਹੈ ਜੀ। ਇਸ ਗੁਰ ਦਾ ਸ਼ਬਦ ਆਪਣੇ ਦਸਾਂ ਗੁਰੂਆਂ ਦੇ ਨਾਲ ਵੀ ਨਹੀਂ ਹੈ ਜੀ। ਇਸ ਗੁਰ ਦਾ ਸ਼ਬਦ ਸਿੱਧਾ ਹੈ ਜੀ ਪ੍ਰਭੂ ਪਰਮਾਤਮਾ। ਉੱਦਾਂ ਗੁਰ ਆਪਾਂ ਗੁਰੂ ਲਈ, ਅਧਿਆਪਕ ਲਈ, ਟੀਚਰ ਲਈ ਵਰਤ ਲੈਂਦੇ ਹਾਂ ਜੀ, ਪਰ ਗੁਰ ਦਾ ਅਸਲ ਅਰਥ ਹੈ ਪ੍ਰਭੂ ਪਰਮਾਤਮਾ ਜਾਂ ਅਕਾਲ ਪੁਰਖ ਜਾਂ ਵਾਹਿਗੁਰੂ ਜਾਂ ਰੱਬ। ਅਤੇ ਪ੍ਰਸਾਦ ਜਾਂ ਪ੍ਰਸਾਦੇ ਮਤਲਬ ਹੈ ਜੀ ਉਸ ਦੀ ਕਿਰਪਾ ਦੇ ਨਾਲ, ਉਸ ਦੀ ਰਹਿਮਤ ਦੇ ਨਾਲ, ਉਸ ਦੀ ਮਿਹਰ ਦੇ ਨਾਲ, ਉਸ ਦੀ ਸਿੱਖਿਆ ਦੇ ਨਾਲ। ਜੇ ਉਹ ਰਹਿਮਤ ਕਰੂ ਫੇਰ, ਦੇ ਦਾ ਮਤਲਬ ਹੈ ਜੀ ਫਿਰ, ਪ੍ਰਸਾਦੇ। ਇਸ ਦਾ ਭਾਵ ਨਿਕਲਦਾ ਹੈ ਜੀ ਵੀ ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਜੇ ਤੁਹਾਡੀ ਮਿਹਰ ਹੋਵੇ, ਜੇ ਤੁਹਾਡੀ ਕਿਰਪਾ ਹੋਵੇ, ਜੇ ਤੁਹਾਡੀ ਰਹਿਮਤ ਹੋਵੇ, ਤਾਂ ਹੀ ਤੁਹਾਨੂੰ ਮਿਲਿਆ ਜਾ ਸਕਦਾ ਹੈ, ਭਾਵ ਤਾਂ ਹੀ ਤੁਹਾਨੂੰ ਪਾਇਆ ਜਾ ਸਕਦਾ ਹੈ, ਭਾਵ ਤਾਂ ਹੀ ਤੁਹਾਨੂੰ ਮਹਿਸੂਸ ਕੀਤਾ ਜਾ ਸਕਦਾ ਹੈ, ਤਾਂ ਹੀ ਤੁਹਾਨੂੰ ਸਮਝਿਆ ਜਾ ਸਕਦਾ ਹੈ ਗੁਰਪ੍ਰਸਾਦੇ। ਅਤੇ ਜਿਵੇਂ ਜੀ ਭਾਈ ਲਹਿਣਾ ਸਾਹਿਬ ਜੀ ਨੇ ਪਾਇਆ, ਭਾਵ ਗੁਰੂ ਅੰਗਦ ਦੇਵ ਜੀ ਨੇ ਪਾਇਆ, ਜਿਵੇਂ ਮਲਕ ਭਾਗੋ ਨੇ ਜਾਣਿਆ ਜੀ, ਜਿਵੇਂ ਭਾਈ ਸੱਜਣ ਨੇ ਪਾਇਆ, ਅਤੇ ਹੋਰ ਬੇਅੰਤ ਸਿੱਖਾਂ, ਪੀਰਾਂ, ਫਕੀਰਾਂ ਅਤੇ ਸਾਧੂਆਂ ਨੇ ਗੁਰਪ੍ਰਸਾਦੇ ਦੇ ਨਾਲ ਉਸ ਪ੍ਰਭੂ ਪਰਮਾਤਮਾ ਨੂੰ ਸਮਝਿਆ, ਉਸ ਨੂੰ ਜਾਣਿਆ, ਉਸ ਦੇ ਨਾਲ ਪਿਆਰ ਪਾਇਆ ਜੀ। ਇਹ ਜਿਹੜਾ ਮੂਲ ਮੰਤਰ ਹੈ ਜੀ, ਇਹ ਇੱਥੇ ਗੁਰਪ੍ਰਸਾਦੇ ਤੱਕ ਹੈ ਜੀ। ਇਹ ਇੱਕ ਓੰਕਾਰ ਤੋਂ ਸ਼ੁਰੂ ਹੋ ਕੇ ਸ਼ੁਰੂ ਹੋ ਕੇ ਗੁਰਪ੍ਰਸਾਦੇ ਤੱਕ ਰੁਕ ਜਾਂਦਾ ਹੈ ਜੀ। ਅੱਗੇ ਬਾਣੀ ਹੈ ਜੀ ਜਿਸ ਦਾ ਨਾਮ ਹੈ ਜਪ, ਜਿਸ ਨੂੰ ਆਪਾਂ ਪਿਆਰ ਦੇ ਨਾਲ ਜਪੁ ਜੀ ਸਾਹਿਬ ਵੀ ਕਹਿ ਦਿੰਦੇ ਹਾਂ ਜੀ।